ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਪਹਿਲਾ ਦੇ 6ਵੇਂ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gur Parsad. ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨ ਕਰਮਾ। ਜਾਤ ਅਜਾਤ ਅਜੋਨੀ ਸੰਭਿਓ, ਨਾ ਤਿਸ ਭਉ ਨ ਭਰਮਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨ ਕਰਮਾ। ਜਾਤ ਅਜਾਤ ਅਜੋਨੀ ਸੰਭਿਓ, ਨਾ ਤਿਸ ਭਉ ਨ ਭਰਮਾ। ਸਾਚੇ ਸਚਿਆਰ ਵਿਟੋ ਕੁਰਬਾਨ, ਨਾ ਤਿਸ ਰੂਪ ਨ ਵਰਨ ਨਹੀਂ ਰੇਖਿਆ। ਸਾਚੇ ਸ਼ਬਦ ਨਿਸ਼ਾਨ ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨ ਨਾਰੀ। ਅਕਲ ਨਿਰੰਜਨ ਅਪਰ ਅਪਰੰਪਰ, ਸਗਲੀ ਜੋਤ ਤੁਮਾਰੀ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ। ਬਜਰ ਕਪਾਟ ਮੁਕਤੇ ਗੁਰਮਤੀ, ਨਿਰਭੈ ਤਾੜੀ ਲਾਈ। ਜੰਤ ਉਪਾਏ ਕਾਲ ਸਿਰ ਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵੈ, ਛੂਟੋ ਸ਼ਬਦ ਕਮਾਈ। ਸੂਚੇ ਭਾਂਡੇ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੇ ਕਿਉ ਪਰਮ ਤੰਤ ਮਿਲਾਇਆ, ਨਾਨਕ ਸਰਨ ਤੁਮਾਰੀ। ਸੂਚੇ ਭਾਂਡੇ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੇ ਕਿਉ ਪਰਮ ਤੰਤ ਮਿਲਾਇਆ, ਨਾਨਕ ਸਰਨ ਤੁਮਾਰੀ। ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ ਕਿ ਉਹ ਕਰਤਾ ਪੁਰਖ ਪਰਮੇਸ਼ਰ ਪ੍ਰਭ ਅਲਖ ਅਪਾਰ ਅਗੰਮ ਅਤੇ ਅਗੋਚਰ ਹੈ ਜੀ। ਗੁਰੂ ਜੀ ਆਖਦੇ ਹਨ ਨਾ ਉਸ ਉੱਤੇ ਕਾਲ ਅਸਰ ਕਰਦਾ ਹੈ ਤੇ ਨਾ ਹੀ ਉਸ ਕਿਸੇ ਕਰਮਾਂ ਦਾ ਬੰਨਿਆ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਉਹ ਕਰਤਾ ਪੁਰਖ ਕਿਸੇ ਜਾਤ ਅਜਾਤ ਜਾਂ ਜੂਨ ਵਿੱਚ ਨਹੀਂ ਹੈ ਜੀ, ਸਗੋਂ ਆਪਣੇ ਆਪ ਹੋਂਦ ਵਿੱਚ ਆਇਆ ਹੈ ਜੀ ਅਤੇ ਉਸ ਨੂੰ ਨਾ ਕੋਈ ਮੋਹ ਹੈ ਜੀ ਅਤੇ ਨਾ ਹੀ ਕੋਈ ਭਰਮ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਮੈਂ ਉਸ ਸੱਚੇ ਅਤੇ ਸਤ ਸਰੂਪ ਕਰਤਾ ਪੁਰਖ ਪਰਮੇਸ਼ਰ ਤੋਂ ਕੁਰਬਾਨ ਜਾਂਦਾ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ ਨਾ ਉਸ ਕਰਤਾ ਪੁਰਖ ਦਾ ਕੋਈ ਰੂਪ ਹੈ ਜੀ, ਨਾ ਰੰਗ ਹੈ ਜੀ, ਨਾ ਕੋਈ ਰੇਖਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਸੱਚਾ ਗੁਰਸ਼ਬਦ Gurbani ਨਾਮ ਹੀ ਉਸ ਦਾ ਚਿੰਨ੍ਹ ਹੈ ਜੀ, ਰਹਾਉ। ਫਿਰ ਗੁਰੂ ਜੀ ਆਖਦੇ ਹਨ ਨਾ ਉਸ ਕਰਤਾ ਪੁਰਖ ਪਰਮੇਸ਼ਰ ਦਾ ਕੋਈ ਮਾਤਾ ਹੈ ਜੀ, ਨਾ ਪਿਤਾ ਹੈ, ਨਾ ਪੁੱਤਰ ਹੈ, ਨਾ ਕੋਈ ਸਾਕ ਸੰਬੰਧੀ ਹੈ ਜੀ, ਕਿਉਂਕਿ ਸਾਰੀ ਸ੍ਰਿਸ਼ਟੀ ਹੀ ਉਸ ਦੀ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ, ਨਾ ਉਸ ਕਰਤਾ ਪੁਰਖ ਪਰਮੇਸ਼ਰ ਦੀ ਕੋਈ ਇੱਛਾ ਹੈ, ਨਾ ਹੀ ਉਸ ਦੀ ਕੋਈ ਨਾਰੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ, ਤੂੰ ਕੁੱਲ ਰਹਿਤ ਮੋਹ ਮਾਇਆ ਦੇ ਪ੍ਰਭਾਵ ਤੋਂ ਮੁਕਤ ਪਰੇ ਤੋਂ ਪਰੇ ਹੈ ਜੀ, ਅਤੇ ਸਭ ਪਾਸੇ ਤੇਰੀ ਹੀ ਜੋਤ ਪਸਰੀ ਹੋਈ ਹੈ ਜੀ। ਸਾਰੀ ਸ੍ਰਿਸ਼ਟੀ ਤੁਹਾਡੀ ਹੀ ਸਾਜੀ ਹੋਈ ਹੈ ਜੀ। ਹਰ ਇੱਕ ਜਗ੍ਹਾ, ਹਰ ਇੱਕ ਅੰਦਰ ਤੁਹਾਡੀ ਹੀ ਲੋ ਪ੍ਰਗਟ ਹੁੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਾਂ, ਹਰ ਇੱਕ ਸਰੀਰ ਵਿੱਚ ਪਾਰ ਬ੍ਰਹਮ ਨੇ ਆਪਣੇ ਆਪ ਨੂੰ ਲੁਕਾਇਆ ਹੋਇਆ ਹੈ ਜੀ। ਹਰ ਇੱਕ ਸਰੀਰ ਵਿੱਚ ਸਭ ਜਗ੍ਹਾਵਾਂ ਤੇ ਜੁਗਾਂ ਜੁਗੰਤਰਾਂ ਤੋਂ ਉਸੇ ਦੀ ਜੋਤ ਵਿਆਪਕ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕਰਤਾ ਪੁਰਖ ਨਿਰਭੈ ਪਰਮੇਸ਼ਰ ਨੇ ਹਰ ਇੱਕ ਦੇ ਹਿਰਦੇ ਅੰਦਰ ਸਮਾਧੀ ਲਗਾਈ ਹੋਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਸਦੇ ਇਰਦ ਗਿਰਦ ਲੱਗੇ ਮੋਹ ਮਾਇਆ ਵੀ ਦੇ ਸਖਤ ਤਖਤੇ ਗੁਰੂ ਦੀ ਸਿੱਖਿਆ ਗੁਰਸ਼ਬਦ Gurbani ਨਾਮ ਦੁਆਰਾ ਖੁੱਲ੍ਹਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਕਰਤਾ ਪੁਰਖ ਪਰਮੇਸ਼ਰ ਨੇ ਸਭਨਾਂ ਜੀਵਾਂ ਨੂੰ ਪੈਦਾ ਕਰਕੇ ਸਭਨਾਂ ਜੀਵਾਂ ਦੇ ਸਿਰ ਉੱਤੇ ਕਾਲ ਖੜਾ ਕਰ ਦਿੱਤਾ ਹੈ ਜੀ, ਅਤੇ ਉਹਨਾਂ ਦੀ ਸਾਰੀ ਜੀਵਨ ਦੀ ਜੁਗਤ ਆਪਣੇ ਵੱਸ ਵਿੱਚ ਰੱਖੀ ਹੋਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਗੁਰਮੁਖ ਸਾਧਕ ਸਤਿਗੁਰ ਦੇ ਗੁਰਸ਼ਬਦ Gurbani ਨਾਮ ਦੀ ਸੇਵਾ ਕਰਦੇ ਹਨ ਜੀ, ਉਹੀ ਗੁਰਸ਼ਬਦ Gurbani ਨਾਮ ਰੂਪ ਪਦਾਰਥ ਪ੍ਰਾਪਤ ਕਰਦੇ ਹਨ ਜੀ। ਉਹੀ ਗੁਰਸ਼ਬਦ Gurbani ਨਾਮ ਸਾਧਨਾ ਦੁਆਰਾ ਮੋਹ ਮਾਇਆ ਵੀ ਬੰਧਨਾਂ ਤੋਂ ਖਲਾਸ ਹੁੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਜਗਿਆਸੂ, ਸੁੱਚੇ ਭਾਂਡੇ ਵਿੱਚ ਹੀ ਗੁਰਸ਼ਬਦ Gurbani ਨਾਮ ਰੂਪ ਸੱਚ ਸਮਾਉਂਦਾ ਹੈ ਜੀ, ਪਰ ਸੁੱਚੇ ਆਚਾਰ ਵਾਲੇ ਗੁਰਮੁਖ ਸਾਧਕ ਕੋਈ ਵਿਰਲੇ ਹੀ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਹੇ ਕਰਤਾ ਪੁਰਖ ਪਰਮੇਸ਼ਰ, ਤੇਰੀ ਸ਼ਰਨ ਵਿੱਚ ਆਉਣ ਨਾਲ, ਤੇਰੀ ਕਿਰਪਾ ਨਾਲ ਜੀਵ ਰੂਪ ਤੱਤ ਨੂੰ ਬ੍ਰਹਮ ਤੱਤ ਨੇ ਆਪਣੇ ਵਿੱਚ ਮਿਲਾ ਲਿਆ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦੇ ਰਹੇ ਹਨ ਜੀ ਕਿ ਕਰਤਾ ਪੁਰਖ ਪਰਮੇਸ਼ਰ ਜਿੱਥੇ ਅਲਖ ਅਪਾਰ ਅਗੰਮ ਅਗੋਚਰ ਹੈ ਜੀ, ਉੱਥੇ ਕਾਲ ਅਤੇ ਕਰਮਾਂ ਦੀਆਂ ਸੀਮਾਵਾਂ ਤੋਂ ਵੀ ਉੱਪਰ ਹੈ ਜੀ।
ਉਹ ਖੁਦ ਹੋਂਦ ਵਿੱਚ ਆਉਣ ਵਾਲਾ ਹੈ ਜੀ ਅਤੇ ਹਰ ਪ੍ਰਕਾਰ ਦੇ ਸੰਸਾਰਿਕ ਸੰਬੰਧਨਾਂ ਤੋਂ ਬੇਲਾਗ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਭ ਪਾਸੇ ਉਸ ਕਰਤਾ ਪੁਰਖ ਪਰਮੇਸ਼ਰ ਦੀ ਜੋਤ ਪਸਰੀ ਹੋਈ ਹੈ ਜੀ ਅਤੇ ਹਰ ਇੱਕ ਵਿੱਚ ਉਹ ਸਮਾਇਆ ਹੋਇਆ ਹੈ ਜੀ, ਵਿਆਪਕ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਹ ਕਰਤਾ ਪੁਰਖ ਪਰਮੇਸ਼ਰ ਦੀ ਵਾਸਤਵਿਕਤਾ ਨੂੰ ਨਹੀਂ ਜਾਣਿਆ ਜਾ ਸਕਦਾ ਜੀ, ਪਰ ਉਸ ਦੀ ਸੂਝ ਗੁਰੂ ਦੇ ਸ਼ਬਦ, ਗੁਰਸ਼ਬਦ Gurbani ਨਾਮ ਦੁਆਰਾ ਪ੍ਰਾਪਤ ਹੁੰਦੀ ਹੈ ਜੀ। ਪਰ ਅਜਿਹੀ ਪ੍ਰਾਪਤੀ ਕਿਸੇ ਵਿਰਲੇ ਗੁਰਮੁਖ ਸਾਧਕਾਂ ਨੂੰ ਹੁੰਦੀ ਹੈ ਜੀ। ਫਿਰ ਗੁਰਮੁਖ ਜੀਵ ਤਤ ਬ੍ਰਹਮ ਜੋਤ ਤਤ ਵਿੱਚ ਮਿਲ ਜਾਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।